ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ CTET December ਦੋ ਹਜ਼ਾਰ ਚੌਵੀ ਪ੍ਰੀਖਿਆ ਦੀ। ਸਾਲ ਵਿੱਚ ਸੀਟੈਟ ਦੀ ਪ੍ਰੀਖਿਆ ਨੂੰ ਦੋ ਵਾਰ ਕੰਡਕਟ ਕਰਵਾਇਆ ਜਾਂਦਾ ਆ। ਸਭ ਤੋਂ ਪਹਿਲੀ ਪ੍ਰੀਖਿਆ ਕੰਡਕਟ ਕਰਵਾਈ ਗਈ ਸੀਗੀ ਦੋ ਹਜ਼ਾਰ ਚੌਵੀ ਦੀ ਜੁਲਾਈ ਮਹੀਨੇ ਦੇ ਵਿੱਚ, ਤੇ ਦੂਸਰੀ ਜਿਹੜੀ ਪ੍ਰੀਖਿਆ ਹੈਗੀ ਆ ਜੀ, ਇਹ ਕੰਡਕਟ ਕਰਵਾਈ ਜਾਊਗੀ ਦਸੰਬਰ ਮਹੀਨੇ ਦੇ ਵਿੱਚ। ਸੋ ਆਪਾਂ ਇਸ ਪ੍ਰੀਖਿਆ ਦੀ ਗੱਲ ਕਰ ਰਹੇ ਹਾਂ, ਇਹ ਪ੍ਰੀਖਿਆ ਕਿਉਂ ਕੰਡਕਟ ਕਰਵਾਈ ਜਾਂਦੀ ਹੈ ਐਂਡ ਇਹਦਾ ਬੈਨੀਫਿਟ ਕੀ ਹੁੰਦਾ ਆ ਜੇਕਰ ਤੁਸੀਂ ਇਸ ਪ੍ਰੀਖਿਆ ਨੂੰ ਪਾਸ ਕਰਦੇ ਹੋ, ਐਂਡ ਕਿਵੇਂ ਇਸ ਪ੍ਰੀਖਿਆ ਨੂੰ ਕਲੀਅਰ ਕੀਤਾ ਜਾ ਸਕਦਾ ਆ। ਪਿਛਲੇ ਮਹੀਨੇ ਕਹਿ ਸਕਦੇ ਹਾਂ ਕਿ ਕੁਝ ਸਾਥੀਆਂ ਨੇ ਕਮੈਂਟ ਕੀਤਾ ਸੀਗਾ ਕਿ ਸਰ, ਸਾਡੀ ਜਿਹੜੀ ਪ੍ਰੀਖਿਆ ਹੈਗੀ ਆ ਦੋ ਤਿੰਨ ਨੰਬਰਾਂ ਕਰਕੇ ਰਹਿ ਗਈ ਆ। ਸੋ ਤੁਹਾਡੇ ਲਈ ਵਧੀਆ ਮੌਕਾ ਹੈਗਾ ਆ ਕਿ ਆਉਣ ਵਾਲੀ ਜਿਹੜੀ ਪ੍ਰੀਖਿਆ ਆ ਉਹਦੀ ਤਿਆਰੀ ਚੰਗੇ ਤਰੀਕੇ ਨਾਲ ਕਰ ਲਵੋ। ਤਿਆਰੀ ਫੇਰ ਹੀ ਹੋਊਗੀ ਜੇ ਤੁਸੀਂ ਹੁਣ ਤੋਂ ਲੱਗੋਗੇ। ਇਸੇ ਬਹਾਨੇ ਤੁਹਾਡੀ ਪੀਐਸ ਟੈਟ ਪ੍ਰੀਖਿਆ ਦੀ ਵੀ ਤਿਆਰੀ ਹੋ ਜਾਣੀ ਆ, ਕਿਉਂਕਿ ਪੀਐਸ ਟੈਟ ਦੀ ਪ੍ਰੀਖਿਆ ਅਗਲੇ ਸਾਲ ਤੱਕ ਜਾ ਸਕਦੀ ਹੈ। ਸੋ ਇਹਦੇ ਵਿੱਚ ਆਪਾਂ CTET plus ਪੀਐਸ ਟੈਟ ਦੀ ਵੀ ਨਾਲ ਹੀ ਗੱਲ ਕਰਾਂਗੇ ਕਿ ਤਿਆਰੀ ਕਿਵੇਂ ਕੀਤੀ ਜਾ ਸਕਦੀ ਹੈ। ਸੋ ਜੁਲਾਈ ਮਹੀਨੇ ਵਾਲੀ ਜਿਹੜੀ ਪ੍ਰੀਖਿਆ ਹੈਗੀ ਆ ਜੀ, ਆਲਰੇਡੀ ਹੋ ਚੁੱਕੀ ਹੈ। ਹੁਣ ਆਪਣਾ ਜਿਹੜਾ ਟਾਰਗੇਟ ਹੈਗਾ ਜੀ, ਦਸੰਬਰ ਮਹੀਨੇ ਵਾਲੀ ਸੀਟੈਟ ਪ੍ਰੀਖਿਆ ਦੇ ਉੱਤੇ ਹੈ। ਕਿੰਨੇ ਨੰਬਰਾਂ ਦਾ ਪੇਪਰ ਹੁੰਦਾ ਆ? ਡੇਢ ਸੌ ਨੰਬਰਾਂ ਦਾ ਪੇਪਰ ਹੁੰਦਾ ਆ। ਵੈਸੇ ਪੇਪਰ ਕਰਵਾਇਆ ਹੀ ਕਿਉਂ ਜਾਂਦਾ ਆ? ਸੀਟੈਟ ਦੇ ਫੁੱਲ ਫਾਰਮ ਜੇ ਤੁਸੀਂ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ, ਸੈਂਟਰ ਟੀਚਰ ਐਲੀਜੀਬਿਲਟੀ ਟੈਸਟ, ਕਿ ਕੇਂਦਰੀ ਟੀਚਰ ਬਣਨ ਦੀ ਜਿਹੜੀ ਸਭ ਤੋਂ ਘੱਟ ਜਾਂ ਫਿਰ ਮਿਨੀਮਮ ਜਿਹੜੀ ਕੁਆਲੀਫਿਕੇਸ਼ਨ ਹੈ, ਯੋਗਤਾ ਹੈਗੀ ਆ ਜੀ, ਉਹ ਕੀ ਹੈ ਜੀ? ਬੀਐਡ ਈਟੀਟੀ ਕਰਨ ਤੋਂ ਬਾਅਦ ਦੀ ਮੈਂ ਗੱਲ ਕਰ ਰਿਹਾ ਕਿ ਤੁਹਾਡੇ ਕੋਲ ਟੈਟ ਪਾਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਆ। ਜਦੋਂ ਤੁਹਾਡੇ ਕੋਲ ਇਹ ਸਰਟੀਫਿਕੇਟ ਆ ਜਾਂਦਾ ਵੀ ਤੁਸੀਂ ਟੀਚਰ ਬਣਨ ਦੇ ਯੋਗ ਹੈਗੇ ਹੋ, ਜਿਹੜੀ ਥਿੰਕਿੰਗ ਇੱਕ ਟੀਚਰ ਕੋਲ ਹੋਣੀ ਚਾਹੀਦੀ ਹੈ, ਉਹ ਥਿੰਕਿੰਗ ਤੁਹਾਡੇ ਕੋਲ ਹੈਗੀ ਆ। ਸੋ ਜਦੋਂ ਤੁਸੀਂ ਇਸ ਪ੍ਰੀਖਿਆ ਨੂੰ ਪਾਸ ਕਰ ਲੈਂਦੇ ਹੋ, ਸਰਕਾਰ ਦੁਆਰਾ ਕਹਿ ਲਓ ਕਿ ਤੁਹਾਨੂੰ ਪਰਮਿਸ਼ਨ ਦੇ ਦਿੱਤੀ ਜਾਂਦੀ ਹੈ, ਤੁਸੀਂ ਯੋਗ ਹੋ ਜਾਂਦੇ ਹੋ। ਸੋ ਸੀਟੈਟ ਦੀ ਪ੍ਰੀਖਿਆ ਪਾਸ ਕਰਨ ਦੇ ਲਈ ਤੁਹਾਨੂੰ ਡੇਢ ਸੌ ਦੇ ਵਿੱਚੋਂ ਨੱਬੇ ਨੰਬਰ ਲੈਣੇ ਹੁੰਦੇ ਆ, ਜਾਂ ਫਿਰ ਕਹਿ ਸਕਦੇ ਆ ਡੇਢ ਸੌ ਦਾ ਸੱਠ ਪ੍ਰਤੀਸ਼ਤ ਜਿਹੜੇ ਹੈਗੇ ਆ ਜੀ, ਉਹ ਨੱਬੇ ਨੰਬਰ ਬਣਦੇ ਆ। ਵੈਸੇ ਤਾਂ ਇਹ ਜਿਹੜੇ ਨੰਬਰ ਹੈਗੇ ਆ ਜਨਰਲ ਕੈਟਾਗਰੀ ਵਾਲੇ ਸਟੂਡੈਂਟ ਲਈ ਹੁੰਦੇ ਆ, ਬਟ ਜੇਕਰ ਆਪਾਂ ਰਿਜ਼ਰਵਡ ਕੈਟਾਗਰੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਜੇਕਰ ਬਿਆਸੀ ਨੰਬਰ ਵੀ ਆਉਂਦੇ ਆ ਤੇ ਉਹਨਾਂ ਦੀ ਇਹ ਪ੍ਰੀਖਿਆ ਕਲੀਅਰ ਮੰਨੀ ਜਾਂਦੀ ਹੈ। ਡੇਢ ਸੌ ਦੇ ਵਿੱਚੋਂ ਬਿਆਸੀ ਨੰਬਰਾਂ ਦੀ ਮੈਂ ਗੱਲ ਕਰ ਰਿਹਾ। ਪਰ ਤੁਸੀਂ ਹਮੇਸ਼ਾ ਇਸ ਐਗਜ਼ਾਮ ਦੀ ਜਦੋਂ ਵੀ ਪ੍ਰੀਪਰੇਸ਼ਨ ਕਰਨੀ ਆ ਨਾ, ਤੇ ਹਮੇਸ਼ਾ ਟਾਰਗੇਟ ਲੈ ਕੇ ਰੱਖਣਾ ਆ, ਬਣਾ ਕੇ ਚੱਲਣਾ ਆ ਕਿ ਅਸੀਂ ਸੌ ਪਲੱਸ ਨੰਬਰ ਲੈਣੇ ਆ, ਤਿੰਨ ਡਿਜਿਟ ਨੰਬਰ ਲੈਣੇ ਆ ਇਸ ਡੇਢ ਸੌ ਨੰਬਰ ਦੀ ਪ੍ਰੀਖਿਆ ਦੇ ਵਿੱਚ। ਗੱਲ ਸਮਝ ਲੱਗ ਗਈ ਕਿ ਜੇਕਰ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜਾ ਸਰਟੀਫਿਕੇਟ ਹੈਗਾ ਆ, ਸੀਟੈਟ ਦਾ ਜਿਹੜਾ ਪੇਪਰ ਹੈਗਾ ਜੀ, ਉਹ ਪਾਸ ਕਰਨਾ ਪੈਣਾ ਆ। ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਆ ਕਿ ਸੀਟੈਟ ਦਾ ਜਿਹੜਾ ਪੇਪਰ ਹੁੰਦਾ ਜੀ, ਇਹ ਤੁਹਾਨੂੰ ਦੋ ਪੇਪਰ ਵੇਖਣ ਨੂੰ ਮਿਲਦੇ ਆ। ਇੱਕ ਤਾਂ ਹੋ ਗਿਆ ਜੀ ਸੀਟੈਟ ਦਾ ਪੇਪਰ ਇੱਕ, ਸੀਟੈਟ ਦਾ ਜਿਹੜਾ ਪੇਪਰ ਇੱਕ ਤਾਂ ਇੱਕ ਵੇਖਣ ਨੂੰ ਮਿਲਦਾ ਆ, ਦੂਜਾ ਜਿਹੜਾ ਪੇਪਰ ਹੈਗਾ ਜੀ, ਉਹ ਤੁਹਾਨੂੰ ਪੇਪਰ ਦੋ ਵੇਖਣ ਨੂੰ ਮਿਲਦਾ ਹੈ। ਪੇਪਰ ਇੱਕ ਪਾਸ ਕੌਣ ਕਰ ਸਕਦਾ ਆ? ਜਿਨ੍ਹਾਂ ਨੇ ਈਟੀਟੀ ਜਾਂ ਫਿਰ ਡੀਐਲਐਡ ਦਾ ਕੋਰਸ ਕੀਤਾ ਹੋਇਆ, ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਕਿ ਪ੍ਰਾਇਮਰੀ ਟੀਚਰ ਬਣਨ ਦੇ ਲਈ ਜਾਂ ਫਿਰ ਜੂਨੀਅਰ ਟੀਚਰ ਬਣਨ ਦੇ ਲਈ, ਜਾਂ ਫਿਰ ਤੁਸੀਂ ਉਹਨੂੰ ਜੇਬੀਡੀ ਟੀਚਰ ਵੀ ਕਹਿ ਦਿੰਦੇ ਹੋ, ਇਹ ਟੀਚਰ ਬਣਨ ਦੇ ਲਈ ਤੁਹਾਨੂੰ ਸੀਟੈਟ ਪ੍ਰੀਖਿਆ ਇੱਕ ਪਾਸ ਕਰਨੀ ਪੈਂਦੀ ਹੈ। ਜੇਕਰ ਆਪਾਂ ਸੀਟੈਟ ਪ੍ਰੀਖਿਆ ਦੋ ਦੀ ਗੱਲ ਕਰੀਏ, ਜਿਹਨੂੰ ਤੁਸੀਂ ਛੇਵੀਂ ਤੋਂ ਲੈ ਕੇ ਟੀਜੀਟੀ ਟੀਚਰ ਜਿਹਨੂੰ ਤੁਸੀਂ ਕਹਿ ਦਿੰਦੇ ਹੋ ਕਿ ਛੇਵੀਂ ਤੋਂ ਲੈ ਕੇ ਅੱਠਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਤੁਹਾਨੂੰ ਪੇਪਰ ਦੋ ਪਾਸ ਕਰਨਾ ਪੈਂਦਾ ਆ। ਸੀਟੈਟ ਪੇਪਰ ਦੋ ਦੀ ਮੈਂ ਗੱਲ ਕਰ ਰਿਹਾ। ਬਟ ਜੇ ਤੁਸੀਂ ਲੈਕਚਰਰ ਬਣਨਾ ਹੋਵੇ, ਫਿਰ ਉਹਦੇ ਲਈ ਕੋਈ ਟੈਟ ਦੀ ਰਿਕੁਆਇਰਮੈਂਟ ਨਹੀਂ ਹੁੰਦੀ। ਮੰਨ ਲਓ ਤੁਸੀਂ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਬੱਚਿਆਂ ਨੂੰ ਪੜ੍ਹਾਉਣਾ ਆ, ਫਿਰ ਤੁਹਾਡੇ ਤੋਂ ਕੋਈ ਸੀਟੈਟ ਦੀ ਪ੍ਰੀਖਿਆ ਨਹੀਂ ਲਈ ਜਾਂਦੀ। ਸਿਰਫ ਤੇ ਸਿਰਫ ਹਰਿਆਣੇ ਦੇ ਵਿੱਚ ਕਹਿ ਸਕਦੇ ਆ ਜਾਂ ਫਿਰ ਕੋਈ ਹੋਰ ਰਾਜ ਹੋ ਸਕਦਾ ਆ। ਜੇਕਰ ਤੁਸੀਂ ਲੈਕਚਰਰ ਬਣਨਾ ਆ ਤੇ ਉਹਨਾਂ ਦਾ ਪੀਜੀਟੀ ਦਾ ਟੈਸਟ ਵੀ ਲਿਆ ਜਾਂਦਾ। ਟੀਚਰ ਟੈਟ ਦੀ ਮੈਂ ਗੱਲ ਕਰ ਰਿਹਾ, ਟੀਚਰ ਐਲੀਜੀਬਿਲਟੀ ਟੈਸਟ, ਉਹ ਸਿਰਫ ਹਰਿਆਣੇ ਵਿੱਚ ਲਿਆ ਜਾਂਦਾ, ਹੋਰ ਕੋਈ ਸਟੇਟ ਵਿੱਚ ਲਿਆ ਜਾਂਦਾ ਹੋਊਗਾ ਉਹਦਾ ਪਤਾ ਨਹੀਂ, ਬਟ ਆਪਣੇ ਪੰਜਾਬ ਵਿੱਚ ਵੀ ਨਹੀਂ ਲਿਆ ਜਾਂਦਾ। ਆਪਣੇ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਪ੍ਰਾਇਮਰੀ ਟੀਚਰ ਜਾਂ ਫਿਰ ਮਾਸਟਰ ਕਾਡਰ ਟੀਚਰ, ਜਿਹਨੂੰ ਤੁਸੀਂ ਹੋਰ ਰਾਜਾਂ ਵਿੱਚ ਟੀਜੀਟੀ ਟੀਚਰ ਕਹਿੰਦੇ ਹੋ। ਸੋ ਇੰਨੀ ਗੱਲ ਤੁਸੀਂ ਸਮਝ ਗਏ ਕਿ ਜਿਹੜਾ ਇਹ ਪੇਪਰ ਹੈਗਾ ਆ, ਇਹਦੇ ਵਿੱਚ ਪਾਸ ਹੋਣ ਦੇ ਲਈ ਤੁਹਾਨੂੰ ਡੇਢ ਸੌ ਦੇ ਵਿੱਚੋਂ ਕਿੰਨੇ ਨੰਬਰ ਲੈਣੇ ਪੈਂਦੇ ਆ ਜੀ? ਇਸ ਪ੍ਰੀਖਿਆ ਦੇ ਵਿੱਚ ਪਾਸ ਹੋਣ ਦੇ ਲਈ ਤੁਹਾਨੂੰ ਡੇਢ ਸੌ ਦੇ ਵਿੱਚੋਂ ਸੱਠ ਪ੍ਰਤੀਸ਼ਤ ਨੰਬਰ ਲੈਣੇ ਹੁੰਦੇ ਆ, ਜੋ ਕਿ ਬਣ ਗਿਆ ਲਗਭਗ ਨੱਬੇ ਨੰਬਰ। ਡਸਟਰ ਮੈਨੂੰ ਮਿਲ ਨਹੀਂ ਰਿਹਾ, ਬਟ ਕੋਈ ਗੱਲ ਨਹੀਂ, ਮੈਂ ਹੈਂਡ ਨਾਲ ਇਹਨੂੰ ਇੱਕ ਵਾਰ ਕਲੀਨ ਕਰ ਦਿੰਨਾ ਆ। ਸੋ ਆਪਾਂ ਸਮਝ ਚੁੱਕੇ ਆ ਦੋਨੋਂ ਪੇਪਰਾਂ ਬਾਰੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਆ ਕਿ ਇਹਦਾ ਜਿਹੜਾ ਪੇਪਰ ਹੈਗਾ ਆ ਡੇਢ ਸੌ ਨੰਬਰਾਂ ਦਾ, ਡੇਢ ਸੌ ਨੰਬਰਾਂ ਦਾ ਜਿਹੜਾ ਪੇਪਰ ਹੈਗਾ ਜੀ, ਪੇਪਰ ਇੱਕ ਦੀ ਜੇਕਰ ਮੈਂ ਗੱਲ ਕਰਾਂ, ਪੇਪਰ ਇੱਕ ਦੇ ਵਿੱਚ ਤੁਹਾਨੂੰ ਪੰਜ ਜਿਹੜੇ ਸਬਜੈਕਟ ਹੈਗੇ ਆ ਜੀ, ਉਹ ਵੇਖਣ ਨੂੰ ਮਿਲਦੇ ਆ। ਕਿਹੜੇ ਕਿਹੜੇ ਹੋ ਗਏ ਜੀ? ਸਭ ਤੋਂ ਪਹਿਲਾਂ ਤੁਸੀਂ ਮੰਨ ਲਓ ਸੀਡੀਪੀ ਹੋ ਗਿਆ, ਜਿਹਨੂੰ ਤੁਸੀਂ ਬਾਲ ਵਿਕਾਸ ਕਹਿ ਦਿੰਦੇ ਹੋ, ਬਾਲ ਵਿਕਾਸ ਅਤੇ ਸਿੱਖਿਆ ਸ਼ਾਸਤਰ। ਤੇ ਜਿਹੜਾ ਇਹ ਪੇਪਰ ਤੁਹਾਨੂੰ ਮੀਡੀਅਮ ਦੇ ਵਿੱਚ ਵੇਖਣ ਨੂੰ ਮਿਲਦਾ ਆ, ਉਹ ਤੁਹਾਨੂੰ ਹਿੰਦੀ ਜਾਂ ਫਿਰ ਅੰਗਰੇਜ਼ੀ ਮੀਡੀਅਮ ਵਿੱਚ ਵੇਖਣ ਨੂੰ ਮਿਲਦਾ ਆ। ਸੀਡੀਪੀ ਹੋ ਗਈ ਜੀ, ਜਿਹਨੂੰ ਤੁਸੀਂ ਬਾਲ ਵਿਕਾਸ ਪੰਜਾਬੀ ਵਿੱਚ ਜਾਂ ਫਿਰ ਕਹਿ ਕਹਿ ਲਓ ਤੁਸੀਂ ਹਿੰਦੀ ਵਿੱਚ ਕਹਿ ਲਓ ਤੁਸੀਂ ਬਾਲ ਵਿਕਾਸ। ਦੂਸਰੇ ਨੰਬਰ ਤੇ ਜਿਹੜਾ ਹੈ ਜੀ, ਇਹ ਤੁਹਾਨੂੰ ਹੈ ਈਵੀਐਸ, ਜਿਹਨੂੰ ਤੁਸੀਂ ਐਨਵਾਇਰਮੈਂਟ ਵਾਤਾਵਰਣ ਕਹਿ ਦਿੰਦੇ ਹੋ। ਤੀਸਰੇ ਨੰਬਰ ਤੇ ਮੈਥ ਮੰਨ ਲਓ। ਚੌਥੇ ਨੰਬਰ ਤੇ ਤੁਸੀਂ ਜੇਕਰ ਮੈਂ ਸੀਟੈਟ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਤੁਸੀਂ ਪੰਜਾਬੀ, ਹਿੰਦੀ, ਅੰਗਰੇਜ਼ੀ, ਇਹਨਾਂ ਤਿੰਨਾਂ ਵਿੱਚ ਕੋਈ ਵੀ ਦੋ ਭਾਸ਼ਾ ਲੈ ਸਕਦੇ ਹੋ। ਤੁਸੀਂ ਹਿੰਦੀ ਪੰਜਾਬੀ ਵੀ ਲੈ ਸਕਦੇ ਹੋ, ਪੰਜਾਬੀ ਹਿੰਦੀ ਵੀ ਲੈ ਸਕਦੇ ਹੋ, ਹਿੰਦੀ ਅੰਗਰੇਜ਼ੀ ਲੈ ਸਕਦੇ ਹੋ, ਪੰਜਾਬੀ ਅੰਗਰੇਜ਼ੀ ਲੈ ਸਕਦੇ ਹੋ, ਜਿਹੜਾ ਤੁਹਾਡਾ ਦਿਲ ਕਰੇ। ਸੋ ਇੱਥੇ ਮੈਂ ਤਿੰਨੇ ਭਾਸ਼ਾਵਾਂ ਲਿਖ ਦਿੰਨਾ ਆ, ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ। ਵੈਸੇ ਇਹ ਜਿਹੜੇ ਮੈਂ ਸਬਜੈਕਟ ਲਿਖਾ ਰਿਹਾ, ਇਹ ਸਾਰੇ ਹੀ ਕਿੰਨੇ ਕਿੰਨੇ ਨੰਬਰਾਂ ਦੇ ਹੁੰਦੇ ਆ? ਤੀਹ ਤੀਹ ਨੰਬਰਾਂ ਦੇ ਹੁੰਦੇ ਆ। ਤੇ ਇਹ ਮੈਂ ਗੱਲ ਕੀਤੀ ਆ ਪੇਪਰ ਇੱਕ ਦੀ। ਇਸੇ ਤਰ੍ਹਾਂ ਜੇਕਰ ਮੈਂ ਪੇਪਰ ਦੋ ਦੀ ਗੱਲ ਕਰਾਂ, ਪੇਪਰ ਜਿਹੜਾ ਦੋ ਹੈਗਾ ਆ, ਪੇਪਰ ਦੋ ਦੇ ਵਿੱਚ ਵੀ ਤੁਹਾਨੂੰ ਸੀਡੀਪੀ ਵਗੈਰਾ ਜਿਹੜਾ ਹੈ ਉਹ ਤੁਹਾਨੂੰ ਸੇਮ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਇਹ ਸਾਰਾ ਤੀਹ ਤੀਹ ਨੰਬਰਾਂ ਦਾ ਤੁਹਾਨੂੰ ਵੇਖਣ ਨੂੰ ਮਿਲਦਾ ਆ, ਸੀਡੀਪੀ, ਬਾਲ ਵਿਕਾਸ। ਇਸ ਤੋਂ ਬਾਅਦ ਜਿਹੜਾ ਤੁਹਾਨੂੰ ਸੈਕਸ਼ਨ ਵੇਖਣ ਨੂੰ ਮਿਲਦਾ ਆ, ਉਹ ਵੇਖਣ ਨੂੰ ਮਿਲਦਾ ਆ ਮੈਥ, ਸਾਇੰਸ ਜਾਂ ਫਿਰ ਐਸਐਸਟੀ। ਇਹ ਸਿੱਧਾ ਸੱਠ ਨੰਬਰਾਂ ਦਾ ਹੁੰਦਾ ਆ, ਮੈਥ, ਸਾਇੰਸ ਮੈਥ, ਸਾਇੰਸ ਜਾਂ ਫਿਰ ਐਸਐਸਟੀ। ਇਹ ਕਿੰਨੇ ਨੰਬਰਾਂ ਦਾ ਹੁੰਦਾ ਆ ਜੀ? ਇਹ ਹੁੰਦਾ ਆ ਤੁਹਾਡਾ ਸੱਠ ਨੰਬਰਾਂ ਦਾ। ਤੀਸਰੇ ਨੰਬਰ ਤੇ ਜਿਹੜਾ ਤੁਹਾਨੂੰ ਸਬਜੈਕਟ ਵੇਖਣ ਨੂੰ ਮਿਲਦਾ ਆ, ਉਹ ਕਿਹੜਾ ਹੁੰਦਾ ਆ ਜੀ? ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਆ, ਪੰਜਾਬੀ, ਹਿੰਦੀ, ਅੰਗਰੇਜ਼ੀ। ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਤੁਸੀਂ ਦੋ ਸਬਜੈਕਟ ਚੂਜ਼ ਕਰਨੇ ਹੁੰਦੇ ਆ। ਸਾਰੇ ਹੁੰਦੇ ਤੀਹ ਤੀਹ ਨੰਬਰਾਂ ਦੇ ਹੀ ਆ। ਕਈ ਵਾਰ ਸਾਥੀ ਪੁੱਛਦੇ ਆ ਕਿ ਸਰ, ਮੰਨ ਲਓ ਮੈਂ ਇੰਗਲਿਸ਼ ਟੀਚਰ ਬਣਨਾ ਆ ਸੈਂਟਰ ਦੇ ਵਿੱਚ, ਬਟ ਮੈਂ ਪੰਜਾਬੀ ਹਿੰਦੀ ਨਾਲ ਕਰ ਲਿਆ, ਤੇ ਕੀ ਮੈਂ ਬਣ ਸਕਦਾ ਆ? ਬਿਲਕੁਲ ਬਣ ਸਕਦੇ ਹੋ। ਜੇ ਤੁਸੀਂ ਪੰਜਾਬੀ ਟੀਚਰ ਬਣਨਾ ਆ, ਜਿਵੇਂ ਚੰਡੀਗੜ੍ਹ ਦੇ ਵਿੱਚ ਪੰਜਾਬੀ ਦੀਆਂ ਪੋਸਟਾਂ ਆਉਂਦੀਆਂ ਨੇ ਤੇ ਦਿੱਲੀ ਵਿੱਚ ਵੀ ਆਉਂਦੀਆਂ ਨੇ, ਬਟ ਉਸ ਕੇਸ ਦੇ ਵਿੱਚ ਜੇ ਤੁਸੀਂ ਹਿੰਦੀ ਅੰਗਰੇਜ਼ੀ ਨਾਲ ਵੀ ਤੁਸੀਂ ਆਪਦਾ ਸੀਟੈਟ ਪਾਸ ਕੀਤਾ ਆ ਨਾ, ਤਾਂ ਵੀ ਤੁਸੀਂ ਐਲੀਜੀਬਲ ਮੰਨੇ ਜਾਓਗੇ। ਸੋ ਇੱਥੇ ਇਹ ਨਹੀਂ ਮੈਟਰ ਕਰਦਾ ਵੀ ਤੁਸੀਂ ਲੈਂਗੁਏਜ ਕਿਹੜੀ ਚੂਜ਼ ਕੀਤੀ ਹੈ। ਉਹ ਤੁਹਾਡੀ ਆਪਦੀ ਕਹਿ ਸਕਦੇ ਆ ਕਿ ਇੱਛਾ ਹੈਗੀ ਆ ਜਾਂ ਫਿਰ ਉਹ ਤੁਹਾਡੀ ਆਪਦੀ ਮਰਜ਼ੀ ਹੈ ਵੀ ਤੁਸੀਂ ਸੀਟੈਟ ਦੀ ਪ੍ਰੀਖਿਆ ਵਿੱਚ ਕਿਹੜਾ ਸਬਜੈਕਟ ਚੂਜ਼ ਕਰਦੇ ਹੋ। ਲੈਂਗੁਏਜ ਦੀ ਮੈਂ ਗੱਲ ਕਰ ਰਿਹਾ। ਬਾਕੀ ਤੁਹਾਨੂੰ ਮੈਥ ਸਾਇੰਸ ਜਿਹੜਾ ਹੈਗਾ ਸਬਜੈਕਟ ਜਾਂ ਫਿਰ ਐਸਐਸਟੀ ਸਬਜੈਕਟ ਆ, ਉਹ ਤਾਂ ਤੁਹਾਨੂੰ ਧਿਆਨ ਨਾਲ ਹੀ ਵੇਖਣਾ ਪਊਗਾ। ਉਹ ਜਿਹੜਾ ਤੁਹਾਡਾ ਸਬਜੈਕਟ ਕੰਬੀਨੇਸ਼ਨ ਗ੍ਰੈਜੂਏਸ਼ਨ ਵਿੱਚ ਬਣਦਾ ਸੀਗਾ, ਤੁਸੀਂ ਉਹੀ ਚੂਜ਼ ਕਰੋਗੇ। ਸੋ ਇੱਥੇ ਗੱਲ ਮੈਂ ਸਮਝਾ ਰਿਹਾ ਸੀਗਾ ਐਸਐਸਟੀ ਤੇ ਉਸ ਤੋਂ ਬਾਅਦ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਡਾ ਸਬਜੈਕਟ ਹੋਇਆ, ਤੁਸੀਂ ਉਹ ਚੂਜ਼ ਕਰ ਸਕਦੇ ਹੋ। ਐਂਡ ਇਸ ਪ੍ਰੀਖਿਆ ਨੂੰ ਪਾਸ ਕਰਨ ਦੇ ਲਈ ਤੁਸੀਂ ਕੀ ਕੁਝ ਕਰ ਸਕਦੇ ਹੋ? ਜੇਕਰ ਮੈਂ ਇਸ ਪ੍ਰੀਖਿਆ ਨੂੰ ਪਾਸ ਹੋਣ ਦੀ ਗੱਲ ਕਰਾਂ, ਤਾਂ ਇਸ ਪ੍ਰੀਖਿਆ ਨੂੰ ਪਾਸ ਕਰਨ ਦੇ ਲਈ ਤੁਹਾਨੂੰ ਕਿੰਨਾ ਕੁ ਐਫਰਟ ਕਰਨਾ ਪਊਗਾ, ਕਿੰਨਾ ਕੁ ਪੜ੍ਹਨਾ ਪੈਣਾ ਆ? ਮਹੀਨਾ ਕਿਹੜਾ ਚੱਲ ਰਿਹਾ? ਅਗਸਤ ਚੱਲ ਰਿਹਾ। ਅਗਸਤ ਮਹੀਨੇ ਤੋਂ ਬਾਅਦ ਤੁਹਾਨੂੰ ਤੁਹਾਡਾ ਜਿਹੜਾ ਹੈਗਾ ਆ ਮਹੀਨਾ ਆ ਜਾਏਗਾ ਜੀ ਸਤੰਬਰ ਦਾ। ਅਗਸਤ ਮਹੀਨੇ ਤੋਂ ਬਾਅਦ ਸਤੰਬਰ ਮਹੀਨਾ ਜਿਹੜਾ ਆ ਰਿਹਾ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ। ਮੰਨ ਲਓ ਦਸੰਬਰ ਮਹੀਨੇ ਵਿੱਚ ਤੁਹਾਡੀ ਪ੍ਰੀਖਿਆ ਹੋਊਗੀ। ਨੋਟੀਫਿਕੇਸ਼ਨ ਨੂੰ ਭੁੱਲ ਜਾਓ, ਨੋਟੀਫਿਕੇਸ਼ਨ ਕਦੋਂ ਆਊਗਾ। ਮੰਨ ਕੇ ਚੱਲਦੇ ਹਾਂ ਕਿ ਦਸੰਬਰ ਮਹੀਨੇ ਵਿੱਚ ਤੁਹਾਡੀ ਪ੍ਰੀਖਿਆ ਕੰਡਕਟ ਕਰਵਾਈ ਜਾਣੀ ਆ। ਸੋ ਸਤੰਬਰ, ਅਕਤੂਬਰ, ਨਵੰਬਰ, ਸੋ ਤਿੰਨ ਮਹੀਨੇ ਤੁਹਾਡੇ ਕੋਲ ਹੈਗੇ ਆ। ਕੁੱਲ ਮਿਲਾ ਕੇ ਮੰਨ ਲਓ ਨੱਬੇ ਦਿਨ ਹੈਗੇ ਆ। ਨੱਬੇ ਜਿਹੜੇ ਦਿਨ ਹੈਗੇ ਆ, ਇਹਦੇ ਵਿੱਚ ਤੁਸੀਂ ਬੜੇ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ। ਮੈਂ ਹੁਣ ਅਜ਼ਿਊਮ ਕਰਕੇ ਚੱਲ ਰਿਹਾ ਕਿ ਤੁਹਾਨੂੰ ਸਿਲੇਬਸ ਦਾ ਸਾਰਾ ਕੁਝ ਪਤਾ ਲੱਗ ਗਿਆ। C D P ਜਿਹੜਾ ਸੈਕਸ਼ਨ ਹੈ, C D P section ਜਿਹੜਾ ਕਿ ਤੁਹਾਨੂੰ ਤੀਹ ਨੰਬਰਾਂ ਦਾ ਵੇਖਣ ਨੂੰ ਮਿਲਦਾ ਆ, ਬਟ ਐਕਚੁਅਲ ਵਿੱਚ ਇਹ ਤੀਹ ਨੰਬਰਾਂ ਦਾ ਹੁੰਦਾ ਨਹੀਂ ਹੈ। ਤੀਹ ਨੰਬਰ ਦਾ ਨਹੀਂ ਹੁੰਦਾ, ਮਤਲਬ ਕਹਿ ਸਕਦੇ ਹਾਂ ਕਿ ਸੱਤਰ ਤੋਂ ਲੈ ਕੇ ਅੱਸੀ ਨੰਬਰ ਤੁਹਾਡੇ ਕਵਰ ਕਰ ਜਾਂਦਾ ਆ ਸਿਰਫ ਤੇ ਸਿਰਫ ਜੇਕਰ ਆਪਾਂ C D P ਦੀ ਗੱਲ ਕਰਦੇ ਹਾਂ। ਕਿਉਂ? ਕਿਉਂਕਿ ਇਹ ਹਿੰਦੀ, ਪੰਜਾਬੀ, ਅੰਗਰੇਜ਼ੀ, ਐਸਐਸਟੀ, ਮੈਥ, ਈਵੀਐਸ, ਇਹਨਾਂ ਸਾਰਿਆਂ ਦੇ ਵਿੱਚ C D P ਦੇ ਜਿਹੜੇ ਕੁਐਸਚਨ ਹੁੰਦੇ ਆ ਜੀ, ਉਹ ਤੁਹਾਨੂੰ ਵੇਖਣ ਨੂੰ ਮਿਲਦੇ ਆ। ਬਟ ਜੇ ਤੁਸੀਂ ਇਸ C D P ਦੇ ਤੀਹ ਨੰਬਰਾਂ ਨੂੰ ਚੰਗੇ ਤਰੀਕੇ ਨਾਲ ਕਵਰ ਕੀਤਾ, ਤਾਂ ਇਹ C D P ਦੇ ਜਿਹੜੇ ਕੁਐਸਚਨ ਨੇ ਜੀ, ਇਹ ਤੁਹਾਡੇ ਬਾਕੀ ਦੇ C D P question ਵਿੱਚ ਹੈਲਪ ਕਰਨਗੇ। ਬਾਕੀ ਆ ਜਾਂਦੀਆਂ ਜੀ ਤੁਹਾਡੀਆਂ ਸਬਜੈਕਟਸ ਬੁੱਕਸ। ਜਿਵੇਂ ਕਿ ਜੇਕਰ ਤੁਸੀਂ ਪੇਪਰ ਵਨ ਦੀ ਤਿਆਰੀ ਕਰ ਰਹੇ ਹੋ, ਪ੍ਰਾਇਮਰੀ ਟੀਚਰ ਬਣਨਾ ਚਾਹੁੰਦੇ ਹੋ, ਪੀਆਰਟੀ ਟੀਚਰ ਬਣਨਾ ਚਾਹੁੰਦੇ ਹੋ, ਤਾਂ ਤੁਹਾਡੀ ਜਿਹੜੀ ਈਵੀਐਸ ਹੈਗੀ ਆ, ਕਾਫੀ ਵਾਰ ਸਾਥੀ ਪੁੱਛ ਲੈਂਦੇ ਆ ਕਿ ਸਰ, ਈਵੀਐਸ ਦਾ ਆਪਾਂ ਕੰਟੈਂਟ ਪੜ੍ਹੀਏ ਕਿੱਥੋਂ? ਈਵੀਐਸ ਦਾ ਕੰਟੈਂਟ ਪੜ੍ਹਨ ਦੇ ਲਈ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਪਹਿਲਾਂ ਤਾਂ ਤੀਸਰੀ ਤੋਂ ਲੈ ਕੇ, ਥਰਡ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੀ ਜਿਹੜੀ ਕਿਤਾਬ ਹੈਗੀ ਹੈ ਈਵੀਐਸ ਦੀ, ਤੁਸੀਂ ਉਹ ਕੰਪਲੀਟ ਕਰ ਲਓ। ਉਸ ਤੋਂ ਬਾਅਦ ਤੁਸੀਂ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੀ ਜਿਹੜੀ ਕਿਤਾਬ ਹੈਗੀ ਆ, ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੀ ਜਿਹੜੀ ਕਿਤਾਬ ਹੈਗੀ ਆ ਐਸ ਐਸ ਟੀ ਦੀ, ਤੁਸੀਂ ਉਹਨੂੰ ਜ਼ਰੂਰ ਪੜ੍ਹੋ। ਇਹ ਕਰ ਲਿਆ, ਈ ਵੀ ਐਸ ਤੁਹਾਡੀ ਸਾਰੀ ਕੰਪਲੀਟ ਹੋ ਜਾਣੀ ਆ। ਗੱਲ ਆਉਂਦੀ ਹੈ ਕਿ ਸਰ ਈ ਵੀ ਐਸ ਦੇ ਵਿੱਚ ਜਿਹੜੇ ਪੈਡਾਗੋਜੀ ਦੇ ਕੁਐਸਚਨ ਹੁੰਦੇ, ਉਹਦੇ ਲਈ ਸਿਰਫ ਤੇ ਸਿਰਫ ਪ੍ਰੀਵੀਅਸ ਈਅਰ ਹੱਲ ਕਰ ਲਓ। ਇੱਕ ਹੋਰ ਮੈਂ ਗੱਲ ਕਹਿ ਰਿਹਾ ਸੀਗਾ, ਪਿਛਲੇ ਸਾਲਾਂ ਵਿੱਚ ਜਿੰਨੇ ਵੀ ਪ੍ਰੀਵੀਅਸ ਪ੍ਰੀਵੀਅਸ ਈਅਰ ਹੋਏ ਆ, ਪੁਰਾਣੇ ਪ੍ਰਸ਼ਨ ਹੈਗੇ ਆ, ਉਹਨਾਂ ਨੂੰ ਤੁਸੀਂ ਜ਼ਰੂਰ ਹੱਲ ਕਰਨਾ ਆ। ਉਹੀ ਚੀਜ਼ਾਂ ਤੁਹਾਡੀ ਹੈਲਪ ਕਰਨਗੀਆਂ ਤੁਹਾਡੇ ਅਸਲੀ ਐਗਜ਼ਾਮ ਦੇ ਵਿੱਚ। ਜਦੋਂ ਤੁਸੀਂ ਉੱਥੇ ਬੈਠਦੇ ਹੋ, ਤੁਹਾਨੂੰ ਆਈਡੀਆ ਲੱਗ ਜਾਂਦਾ ਆ ਲੈਵਲ ਕੀ ਆ ਪੇਪਰ ਦਾ। ਐਨੀ ਗੱਲ ਸਮਝ ਗਏ ਤੁਸੀਂ C D P ਕਿਵੇਂ ਤਿਆਰ ਕਰਨੀ ਆ? ਮੈਥ ਵਿੱਚ ਬੜੀ ਦਿੱਕਤ ਆਉਂਦੀ ਆ ਕਾਫੀ ਸਾਰੀ ਸਾਥੀਆਂ ਨੂੰ। ਮੈਥ ਵਿੱਚ ਜੇਕਰ ਤੁਹਾਨੂੰ ਦਿੱਕਤ ਆਉਂਦੀ ਹੈ, ਤੁਸੀਂ ਬੇਸਿਕ ਤੋਂ ਜਿਹੜਾ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦਾ ਜਿਹੜਾ ਵੀ ਮੈਥ ਹੁੰਦਾ, ਬੇਸਿਕ ਜਿਹੇ ਜਿਹੜੇ ਸਮ ਹੁੰਦੇ ਨਾ, ਜਿਹੜੇ ਕਹਿੰਦੇ ਵੀ ਸਾਨੂੰ ਕੁਝ ਵੀ ਨਹੀਂ ਆਉਂਦਾ, ਜੋੜ ਘਟਾ ਤਾਂ ਆਉਂਦਾ ਹੋਊਗਾ ਨਾ, ਤੇ ਜੋੜ ਘਟਾਈ ਹੁੰਦਾ ਆ, ਬਹੁਤਾ ਕੋਈ ਔਖਾ ਕੰਮ ਨਹੀਂ ਹੁੰਦਾ। ਤੁਸੀਂ ਇੱਕ ਵਾਰ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦਾ ਜਿਹੜਾ ਵੀ ਮੈਥ ਹੈਗਾ ਆ ਐਨ ਸੀ ਆਰ ਟੀ ਦਾ, ਉਹ ਹੱਲ ਕਰ ਲਓ। ਉਹ ਹੱਲ ਕਰਨ ਤੋਂ ਬਾਅਦ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦਾ ਵੀ ਕਰ ਲਓ, ਥੋੜਾ ਜਿਹਾ ਹੋਰ ਐਡਵਾਂਸ ਲੈਵਲ ਦਾ ਤੁਹਾਡਾ ਜਿਹੜਾ ਮੈਥ ਹੈਗਾ ਜੀ, ਉਹ ਹੋ ਜਾਊਗਾ। ਸੋ ਜੇਕਰ ਤੁਸੀਂ ਇੰਨੀਆਂ ਚੀਜ਼ਾਂ ਕਰ ਲੈਂਦੇ ਹੋ, ਬਾਕੀ ਰਹਿ ਜਾਂਦਾ ਜੀ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ, ਕਿ ਸਰ ਇਹਦਾ ਆਪਾਂ ਕਿਵੇਂ ਤਿਆਰ ਕਰੀਏ? ਇਹਦੇ ਲਈ ਤੁਸੀਂ ਸਿਰਫ ਤੇ ਸਿਰਫ ਡੇਲੀ ਦਾ ਇੱਕ ਪੈਰਾਗ੍ਰਾਫ ਹੱਲ ਕਰ ਲਓ। ਸਰ ਮੇਰੇ ਤੋਂ ਨਹੀਂ ਹੋ ਰਿਹਾ, ਇੰਗਲਿਸ਼ ਮੈਨੂੰ ਔਖੀ ਲੱਗਦੀ ਹੈ, ਹਿੰਦੀ ਔਖੀ ਲੱਗਦੀ ਹੈ, ਪੰਜਾਬੀ ਔਖੀ ਲੱਗਦੀ ਹੈ, ਮੇਰੇ ਤੋਂ ਨਹੀਂ ਹੱਲ ਹੋ ਰਿਹਾ, ਮੈਂ ਕੀ ਕਰਾਂ? ਡੇਲੀ ਦਾ ਤੁਸੀਂ ਇੱਕ ਪੈਰਾਗ੍ਰਾਫ ਹੱਲ ਕਰੋ, ਟਾਈਮ ਲਗਾਓ, ਗੂਗਲ ਦੀ ਹੈਲਪ ਲਓ ਜੇਕਰ ਤੁਹਾਨੂੰ ਕੋਈ ਅੱਖਰ ਜਾਂ ਫਿਰ ਕੋਈ ਵਰਡ ਨਹੀਂ ਸਮਝ ਆ ਰਿਹਾ। ਹੌਲੀ ਹੌਲੀ ਤੁਹਾਨੂੰ ਫਰਕ ਵਿਖੇਗਾ, ਤੁਹਾਨੂੰ ਲੱਗੇਗਾ ਕਿ ਯਾਰ ਨਹੀਂ, ਪਹਿਲਾਂ ਨਾਲੋਂ ਫਰਕ ਪੈ ਰਿਹਾ। ਜੇ ਤੁਸੀਂ ਨੱਬੇ ਦਿਨ ਜਿਹੜੇ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਕਹਿ ਰਿਹਾ, ਥੋੜਾ ਥੋੜਾ ਟਾਈਮ ਵੀ ਦੇਵੋਗੇ, ਤਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਆਪਦੇ ਪੇਪਰ ਨੂੰ ਕਲੀਅਰ ਕਰ ਸਕਦੇ ਹੋ। ਇੰਨੀ ਗੱਲ ਮੈਂ ਕਲੀਅਰ ਕਰਤੀ। ਹੁਣ ਆਪਾਂ ਗੱਲ ਕਰ ਲੈਂਦੇ ਆ, ਮੈਂ ਲੈਂਗੁਏਜ ਦੀ ਗੱਲ ਕਰ ਲਈ ਆਪਾਂ, ਇੰਗਲਿਸ਼, ਪੰਜਾਬੀ, ਹਿੰਦੀ। ਇਹਨਾਂ ਲਈ ਕੋਈ ਵੱਖਰੀ ਕਿਤਾਬ ਲੈਣ ਦੀ ਨਹੀਂ ਜ਼ਰੂਰਤ ਹੈਗੀ। ਕੋਈ ਮਾਰਕੀਟ ਵਿੱਚੋਂ ਕੋਈ ਵੀ ਪ੍ਰੀਵੀਅਸ ਈਅਰ ਵਾਲੀ ਕਿਤਾਬ ਲੈ ਆਓ। ਬਾਕੀ ਕਿਤਾਬ ਲੈਣ ਦੀ ਕਿਹਦੀ ਜ਼ਰੂਰਤ ਪੈਣੀ ਆ? ਈ ਵੀ ਐਸ ਜਾਂ ਫਿਰ ਮੈਥ ਦੀ। C D P ਲਈ ਤੁਸੀਂ ਵੇਖ ਲਓ, ਕੋਈ ਵੀ ਮਾਰਕੀਟ ਵਿੱਚੋਂ ਸੌ ਦੋ ਸੌ ਦੀ ਕਿਤਾਬ ਆ ਜਾਣੀ ਆ, ਸਿਰਫ ਉਹ ਪੜ੍ਹਨੀ ਆ। ਕੋਈ ਜ਼ਿਆਦਾ ਐਵੇਂ ਕੋਈ ਬਹੁਤਾ ਕੋਰਸ ਮਹਿੰਗਾ ਲੈਣ ਦੀ ਜ਼ਰੂਰਤ ਨਹੀਂ ਹੈਗੀ ਮੇਰੇ ਅਕੋਰਡਿੰਗ ਤਾਂ, ਕਿਉਂਕਿ ਮੈਂ ਤਾਂ ਨਹੀਂ ਇਹਨਾਂ ਪ੍ਰੀਖਿਆਵਾਂ ਲਈ ਇੰਨੀਆਂ ਕਹਿ ਲਓ ਕਿ ਸੌਖੀਆਂ ਸੌਖੀਆਂ ਪ੍ਰੀਖਿਆਵਾਂ ਲਈ ਮੈਂ ਨਹੀਂ ਸਮਝਦਾ ਕਿ ਤੁਹਾਨੂੰ ਕੋਈ ਕੋਚਿੰਗ ਲੈਣ ਦੀ ਜ਼ਰੂਰਤ ਪੈਂਦੀ ਆ, ਨਾ ਹੀ ਪਊਗੀ। ਜੇ ਤੁਸੀਂ ਸਿਰਫ ਸਟ੍ਰੈਟਜਿਕ ਤਰੀਕੇ ਨਾਲ, ਵਧੀਆ ਤਰੀਕੇ ਨਾਲ ਆਪਦੇ ਪੇਪਰ ਦੀ ਤਿਆਰੀ ਕਰਦੇ ਹੋ, ਤੁਸੀਂ ਵਧੀਆ ਨੰਬਰਾਂ ਨਾਲ ਪਾਸ ਕਰ ਸਕਦੇ ਹੋ ਇਸ ਪੇਪਰ ਨੂੰ। ਸੋ ਪੰਜਾਬੀ, ਹਿੰਦੀ, ਅੰਗਰੇਜ਼ੀ ਲੈਂਗੁਏਜ ਵਾਲਾ ਸੈਕਸ਼ਨ ਸੱਠ ਨੰਬਰਾਂ ਦਾ ਦੱਸਤਾ ਤੁਹਾਨੂੰ, ਈ ਵੀ ਐਸ ਦੱਸਤੀ, ਮੈਥ ਦੱਸਤਾ ਤੁਹਾਨੂੰ ਵੀ ਮੈਥ ਜਿਹੜਾ ਹੈਗਾ ਆ ਤੁਸੀਂ ਉਹਨੂੰ ਵਧੀਆ ਤਰੀਕੇ ਨਾਲ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਕਿਤਾਬਾਂ ਹੁੰਦੀਆਂ ਨੇ, ਈਵਨ ਪਹਿਲਾਂ ਵਾਲੀਆਂ ਵੀ ਕਿਤਾਬਾਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਹੱਲ ਕੀਤੇ ਹੋਏ ਪ੍ਰਸ਼ਨ ਕਾਫੀ ਜ਼ਿਆਦਾ ਮਿਲ ਜਾਂਦੇ ਹੁੰਦੇ ਆ। ਤੁਸੀਂ ਉਹਨਾਂ ਨੂੰ ਵੇਖ ਲਿਆ, ਫਿਰ ਅੱਗੇ ਦਿੱਤੀ ਐਕਸਰਸਾਈਜ਼ ਨੂੰ ਹੱਲ ਕਰੋ, ਸਾਰਾ ਕੁਝ ਹੋ ਜਾਊਗਾ। ਇੰਨੀ ਗੱਲ ਕਲੀਅਰ ਆ। ਹੁਣ ਆਪਾਂ ਪੇਪਰ ਵਨ ਦੀ ਗੱਲ ਕਰ ਚੁੱਕੇ ਹਾਂ। ਪੇਪਰ ਟੂ ਦੀ ਜੇਕਰ ਮੈਂ ਗੱਲ ਕਰਾਂ, ਪੇਪਰ ਟੂ ਦੇ ਵਿੱਚ ਤੁਹਾਨੂੰ ਜਿਹੜੇ ਸੈਕਸ਼ਨ ਵੇਖਣ ਨੂੰ ਮਿਲਦੇ ਆ, ਜਿਵੇਂ ਤੀਹ ਦਾ C D P ਦਾ ਸੈਕਸ਼ਨ ਹੈ, C D P ਦੇ ਸੈਕਸ਼ਨ ਲਈ ਮੈਂ ਤੁਹਾਨੂੰ ਇੱਥੇ ਦੱਸਿਆ ਸੀਗਾ, ਕੋਈ ਵੀ ਮਾਰਕੀਟ ਵਿੱਚੋਂ ਕਿਤਾਬ ਲੈ ਆਓ, ਆਪਣੇ ਚੈਨਲ ਤੇ ਵੀ ਵੀਡੀਓ ਪਈ ਆ। Let's learn ਨਾਮ ਦਾ ਇੱਕ ਚੈਨਲ ਹੈਗਾ ਆ, ਅਧਿਐਨ ਮੰਤਰਾ ਨਾਮ ਦਾ ਇੱਕ ਚੈਨਲ ਹੈਗਾ ਆ। ਇੱਥੇ ਜੋ ਵੀ ਕੁਝ ਥਿਊਰੀਜ਼ ਦਿੱਤੀਆਂ ਹੋਈਆਂ ਨੇ, ਸਚਿਨ ਅਕੈਡਮੀ ਆ, ਉਹ ਸਾਰੀਆਂ ਦੇਖ ਲਓ। ਆਪਣੇ ਚੈਨਲ ਤੇ ਵੀ ਵੀਡੀਓਜ਼ ਹੈਗੀਆਂ ਨੇ। ਇਹ ਨਹੀਂ ਮੈਟਰ ਕਰਦਾ ਤੁਸੀਂ ਕਿੱਥੋਂ ਵੇਖਦੇ ਹੋ, ਮੈਟਰ ਇਹ ਗੱਲ ਕਰਦੀ ਹੈ ਵੀ ਤੁਹਾਡਾ ਐਗਜ਼ਾਮ ਜਿਹੜਾ ਹੈਗਾ ਜੀ ਉਹ ਕਲੀਅਰ ਹੋਣਾ ਚਾਹੀਦਾ। ਸੋ ਉੱਥੋਂ ਤੁਸੀਂ ਵੇਖ ਸਕਦੇ ਹੋ, ਫ੍ਰੀ ਵੀਡੀਓਜ਼ ਕਾਫੀ ਜ਼ਿਆਦਾ ਪਈਆਂ ਨੇ। ਸੋ C D P ਦਾ ਸੈਕਸ਼ਨ ਤੁਸੀਂ ਇੱਥੋਂ ਕਰ ਸਕਦੇ ਹੋ। ਜੇ ਨਹੀਂ ਵੀਡੀਓਜ਼ ਵੇਖਣੀਆਂ, ਮਾਰਕੀਟ 'ਚੋਂ ਕੋਈ ਵੀ ਕਿਤਾਬ ਲੈ ਆਓ, ਪ੍ਰੀਵੀਅਸ ਈਅਰ ਜ਼ਰੂਰ ਹੱਲ ਕਰਨੀ ਆ। ਤੁਹਾਨੂੰ ਆਈਡੀਆ ਲੱਗ ਜਾਊਗਾ ਕਿ ਯਾਰ ਜੇਕਰ ਪੱਚੀ ਵੀਹ ਪੱਚੀ ਤੋਂ ਲੈ ਕੇ ਤੀਹ ਟੌਪਿਕ ਹੈਗੇ ਆ, ਇੱਥੋਂ ਇੱਥੋਂ ਪ੍ਰਸ਼ਨ ਬਣਦੇ ਆ। C D P ਦਾ ਹੱਲ ਕਰ ਲਿਆ। C D P ਤੋਂ ਬਾਅਦ ਆਉਂਦੀ ਹੈ ਗੱਲ ਜੀ ਕਿ ਮੈਥ ਸਾਇੰਸ, ਮੈਥ ਸਾਇੰਸ ਜਾਂ ਫਿਰ ਐਸਐਸਟੀ, ਮੈਥ ਸਾਇੰਸ ਜਾਂ ਫਿਰ ਐਸਐਸਟੀ ਜਾਂ ਫਿਰ ਸਮਾਜਿਕ ਸਿੱਖਿਆ ਜਿਹਨੂੰ ਤੁਸੀਂ ਕਹਿੰਦੇ ਹੋ। ਮੈਥ ਸਾਇੰਸ ਦੇ ਲਈ ਤੁਸੀਂ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦਾ ਜਿਹੜਾ ਮੈਥ ਹੈ ਜਾਂ ਫਿਰ ਸਾਇੰਸ ਹੈ ਜੀ, ਉਹ ਤੁਸੀਂ ਪ੍ਰੋਪਰ ਚੰਗੇ ਤਰੀਕੇ ਨਾਲ ਕਵਰ ਕਰ ਲਓ। ਬਾਕੀ YouTube ਤੇ ਵੀਡੀਓਜ਼ ਵੀ ਮਿਲ ਜਾਣਗੀਆਂ ਕਾਫੀ ਜ਼ਿਆਦਾ, ਜੇ ਤੁਸੀਂ ਸਿਰਫ ਸਰਚ ਕਰੋਗੇ N C E R T science, ਤੇ ਮੀਡੀਅਮ ਦਾ ਨਾ ਕੋਈ ਐਵੇਂ ਇਸ਼ੂ ਹੋਊਗਾ ਤੁਹਾਨੂੰ ਕੋਈ। ਵੈਸੇ ਵੀ ਜੇ ਤੁਸੀਂ ਉਹਨਾਂ ਨੂੰ ਵੇਖੋਗੇ, ਸਮਝੋਗੇ, ਤਾਂ ਤੁਹਾਨੂੰ ਭਾਵੇਂ ਹਿੰਦੀ 'ਚ ਹੋਵੇ, ਭਾਵੇਂ ਪੰਜਾਬੀ 'ਚ ਹੋਵੇ, ਭਾਵੇਂ ਅੰਗਰੇਜ਼ੀ 'ਚ ਹੋਵੇ, ਤੁਹਾਨੂੰ ਸਾਰੀਆਂ ਚੀਜ਼ਾਂ ਸਮਝ ਲੱਗਣਗੀਆਂ। ਐਂਡ ਤੁਹਾਡੇ ਹਿੱਤ ਵਿੱਚ ਆ ਜੇਕਰ ਤੁਸੀਂ ਇੰਗਲਿਸ਼ ਮੀਡੀਅਮ ਦੀਆਂ ਕਿਤਾਬਾਂ ਤੋਂ ਤਿਆਰੀ ਕਰੋਗੇ। ਸੋ ਮੈਥ ਸਾਇੰਸ ਦੀ ਤੁਸੀਂ ਇਸ ਤਰ੍ਹਾਂ ਤਿਆਰੀ ਕਰ ਸਕਦੇ ਹੋ। ਨਾਲ ਨਾਲ ਪ੍ਰੈਕਟਿਸ ਜ਼ਰੂਰ ਕਰਿਓ, ਪ੍ਰੀਵੀਅਸ ਈਅਰ ਨੂੰ ਹੱਲ ਜ਼ਰੂਰ ਕਰਨਾ ਆ। ਐਸਐਸਟੀ ਦੀ ਗੱਲ ਕਰੀਏ ਤਾਂ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੀ ਵੈਸੇ ਕਾਫੀ ਵਾਰ ਇੱਕ ਪ੍ਰਸ਼ਨ ਪੁੱਛਿਆ ਜਾਂਦਾ ਕਿ ਸਰ, ਕੀ ਸਾਨੂੰ ਗਿਆਰ੍ਹਵੀਂ ਬਾਰ੍ਹਵੀਂ ਦੀ ਜਿਹੜੀ ਐਸਐਸਟੀ ਹੈਗੀ ਆ ਪੜ੍ਹਨ ਦੀ ਜ਼ਰੂਰਤ ਹੈਗੀ ਆ? ਮੇਰੇ ਅਕੋਰਡਿੰਗ ਤਾਂ ਕੋਈ ਜ਼ਰੂਰਤ ਨਹੀਂ। ਵੈਸੇ ਜੇ ਸਿਰਫ ਤੁਸੀਂ ਪੇਪਰ ਨੂੰ ਪਾਸ ਕਰਨਾ ਆ ਤਾਂ ਤੁਸੀਂ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੀ ਐਸਐਸਟੀ ਵੀ ਚੰਗੇ ਤਰੀਕੇ ਨਾਲ ਪੜ੍ਹ ਲਈ ਤਾਂ ਵੀ ਤੁਹਾਨੂੰ ਕੋਈ ਪੇਪਰ ਪਾਸ ਕਰਨ ਤੋਂ ਤਾਂ ਕੋਈ ਨਹੀਂ ਰੋਕ ਸਕਦਾ। ਮੈਂ ਚੰਗੇ ਨੰਬਰਾਂ ਦੀ ਨਹੀਂ ਗੱਲ ਕਰ ਰਿਹਾ, ਪਾਸ ਕਰਨ ਦੀ ਗੱਲ ਕਰ ਰਿਹਾ ਕਿ ਸੌ ਪਲੱਸ ਨੰਬਰ ਤਾਂ ਤੁਸੀਂ ਲੈ ਹੀ ਸਕਦੇ ਹੋ। ਬਾਕੀ ਜਦੋਂ ਤੁਸੀਂ ਪ੍ਰੀਵੀਅਸ ਈਅਰ ਦੇਖੋਗੇ ਨਾ, ਕਿਉਂਕਿ ਪਿਛਲੇ ਵਾਰ ਮੈਨੂੰ ਲੱਗਦਾ ਮੈਂ ਇੱਕ ਪੇਪਰ ਸੋਲਵ ਕਰਕੇ ਵੇਖਿਆ ਸੀਗਾ, ਕਾਫੀ ਸਾਰੇ ਕੁਐਸਚਨਸ N C E R T ਦੀਆਂ ਕਿਤਾਬਾਂ ਵਿੱਚੋਂ ਆਏ ਹੋਏ ਸੀਗੇ। ਐਸਐਸਟੀ ਦੀ ਮੈਂ ਗੱਲ ਕਰ ਰਿਹਾ, ਕਿਉਂਕਿ ਉਹ ਕਿਤਾਬਾਂ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੀਆਂ ਐਸਐਸਟੀ ਦੀਆਂ ਜਿਹੜੀਆਂ ਕਿਤਾਬਾਂ ਨੇ, ਉਹ ਮੈਂ ਆਲਰੇਡੀ ਪੜ੍ਹਾਈਆਂ ਹੋਈਆਂ ਆਪਣੇ ਚੈਨਲ ਤੇ, ਤੇ ਮੈਨੂੰ ਪਤਾ ਲੱਗਦਾ ਸੀਗਾ ਕਿ ਉਹ ਸਾਰੇ ਜਿਹੜੇ ਕੁਐਸਚਨ ਹੈਗੇ ਆ ਜੀ, ਉਹ ਉੱਥੋਂ ਹੀ ਆਏ ਹੋਏ ਆ। ਸੋ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਜੇ ਤੁਸੀਂ ਪੜ੍ਹ ਸਕਦੇ ਹੋ ਤਾਂ ਵੀ ਵਾਰ-ਵਾਰ ਉਹਨਾਂ ਚੀਜ਼ਾਂ ਨੂੰ ਦੁਹਰਾਈ ਕਰੋ। ਨਾਲੇ ਕਦੇ ਵੀ ਇਹ ਨਾ ਸੋਚਿਓ ਕਿ ਯਾਰ ਇੱਕ ਚੀਜ਼ ਨੂੰ ਪੜ੍ਹਨ ਦੇ ਲਈ ਮੈਂ ਪੰਜ ਛੇ ਕਿਤਾਬਾਂ ਪੜ੍ਹਾਂ। ਇੱਕ ਕਿਤਾਬ ਨੂੰ ਤੁਸੀਂ ਦਸ ਵਾਰ ਪੜ੍ਹ ਲਓਗੇ ਨਾ, ਉਹ ਤੁਹਾਡੇ ਲਈ ਬੈਟਰ ਆ ਦਸ ਕਿਤਾਬਾਂ ਨੂੰ ਪੜ੍ਹਨ ਦੇ ਬਜਾਏ। ਇੰਨੀ ਗੱਲ ਕਲੀਅਰ। ਹੁਣ ਆ ਜਾਂਦੀ ਗੱਲ ਪੰਜਾਬੀ, ਹਿੰਦੀ, ਅੰਗਰੇਜ਼ੀ, ਜੋ ਵੀ ਤੁਸੀਂ ਲੈਂਗੁਏਜ ਚੂਜ਼ ਕੀਤੀ ਹੋਊਗੀ, ਉਹਦੇ ਲਈ ਤੁਹਾਨੂੰ ਮੈਂ ਦੱਸਿਆ ਆ, ਸਿਰਫ ਤੇ ਸਿਰਫ ਪੁਰਾਣੇ ਪ੍ਰਸ਼ਨ ਹੱਲ ਕਰ ਲਓ। ਉਹ ਕਰ ਲਏ ਤੁਸੀਂ ਹੱਲ, ਤੁਹਾਡਾ ਜਿਹੜਾ ਪੇਪਰ ਹੈਗਾ ਜੀ ਆਰਾਮ ਨਾਲ ਕਲੀਅਰ ਹੋ ਜਾਊਗਾ। ਹੋਪ ਸੋ ਜਿੰਨੀ ਵੀ ਆਪਾਂ ਗੱਲ ਕੀਤੀ ਹੈ ਵੀਡੀਓ ਦੇ ਵਿੱਚ, ਤੁਹਾਨੂੰ ਜ਼ਰੂਰ ਯੂਸਫੁਲ, ਹੈਲਪਫੁਲ ਲੱਗੀ ਹੋਊਗੀ ਐਂਡ ਮੇਰੀਆਂ ਗੱਲਾਂ ਹੋ ਸਕਦਾ ਸੁਣ ਕੇ ਤੁਹਾਨੂੰ ਮੋਟੀਵੇਸ਼ਨ ਵੀ ਜ਼ਰੂਰ ਮਿਲੀ ਹੋਵੇ, ਕਿਉਂਕਿ ਇਹ ਜਿਹੜਾ ਪੇਪਰ ਹੁੰਦਾ ਆ ਕੋਈ ਔਖਾ ਪੇਪਰ ਨਹੀਂ ਹੁੰਦਾ, ਬਸ ਇੱਕ ਸ਼ੁਰੂਆਤ ਕਰਨ ਦੀ ਜ਼ਰੂਰਤ ਹੁੰਦੀ ਆ। ਇੱਕ ਵਾਰ ਜਦੋਂ ਤੁਸੀਂ ਸ਼ੁਰੂਆਤ ਕਰ ਲਈ ਤਾਂ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕੋਈ ਰੋਕ ਸਕਦਾ ਆ ਤੁਹਾਡੇ ਪੇਪਰ ਨੂੰ ਕਲੀਅਰ ਕਰਨ ਤੋਂ। ਵੈਸੇ ਸੀਟੈਟ ਦਾ ਪੇਪਰ ਕਲੀਅਰ ਕਰਨ ਤੋਂ ਬਾਅਦ, ਜਿਵੇਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਜਦੋਂ ਤੁਸੀਂ ਪੇਪਰ ਕਲੀਅਰ ਕਰ ਲੈਂਦੇ ਹੋ ਪੀਐਸਟੈਟ ਦਾ, ਉਸ ਤੋਂ ਬਾਅਦ ਤੁਸੀਂ ਐਲੀਜੀਬਲ ਹੁੰਦੇ ਹੋ ਕਿਹੜੇ ਐਗਜ਼ਾਮਸ ਦੇ ਲਈ? ਪੰਜਾਬ ਦੇ ਵਿੱਚ ਪੀਐਸ ਟੈਟ ਦਾ ਪੇਪਰ ਕਲੀਅਰ ਕਰਨ ਤੋਂ ਬਾਅਦ ਤੁਸੀਂ ਐਲੀਜੀਬਲ ਹੁੰਦੇ ਹੋ ਮਾਸਟਰ ਕਾਡਰ ਲਈ ਜਾਂ ਫਿਰ ਆਪਦੇ ਈਟੀਟੀ ਕਾਡਰ ਦੇ ਲਈ। But CTET the paper clear ਕਰਨ ਤੋਂ ਬਾਅਦ ਜਿੰਨੀਆਂ ਵੀ ਸੈਂਟਰ ਲੈਵਲ ਦੀਆਂ ਪੋਸਟਾਂ ਨੇ, ਸੈਂਟਰ ਲੈਵਲ ਦੀਆਂ ਪੋਸਟਾਂ ਜਿਵੇਂ ਕਿ ਕੇਵੀਐਸ, ਐਨਵੀਐਸ, Eklavya Model Residential School, E M R S school ਕਹਿ ਦਿੰਦੇ ਆ, ਹੋਰ ਕਿਹੜੇ ਸਕੂਲ ਹੁੰਦੇ ਆ, Army Public School, Army Public School ਤੋਂ ਬਾਅਦ ਦਿੱਲੀ ਦੇ ਡੀ ਟ੍ਰਿਪਲ ਐਸ ਬੀ, ਚੰਡੀਗੜ੍ਹ ਦੇ ਸਕੂਲ ਜਾਂ ਫਿਰ ਹੋਰ ਵੀ ਕਿਸੇ ਕਿਸੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਸਰਕਾਰੀ ਸਕੂਲ ਹੁੰਦੇ ਜਿਹੜੇ ਕੇਂਦਰ ਦੇ, ਉੱਥੇ ਸਾਰੇ ਸਕੂਲਾਂ ਵਿੱਚ ਤੁਸੀਂ ਐਲੀਜੀਬਲ ਹੁੰਦੇ ਹੋ ਅਪਲਾਈ ਕਰਨ ਦੇ ਲਈ। ਸੋ ਤੁਹਾਨੂੰ ਸੀਟੈਟ ਪਾਸ ਕਰਨ ਦਾ ਬੈਨੀਫਿਟ ਤਾਂ ਵੇਖਿਆ ਜਾਵੇ ਤੇ ਕਾਫੀ ਸਾਰੇ ਆ। ਕਿ ਮੇਰੇ ਨੋਨ ਵਿੱਚ ਇਹੋ ਜਿਹੇ ਟੀਚਰ ਹੈਗੇ ਆ ਪੰਜਾਬ ਦੇ ਜਿਹੜੇ ਕਿ ਸੀਟੈਟ ਪਾਸ ਕਰਨ ਤੋਂ ਬਾਅਦ ਜੌਬ ਲੱਗੇ ਆ? ਹੈਗੇ ਆ ਕੁਛ। ਇਹਨਾਂ ਐਗਜ਼ਾਮ ਦੇ ਵਿੱਚ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਸੀਟੈਟ ਵਿੱਚ ਤਾਂ ਨਹੀਂ। ਸੀਟੈਟ ਵਿੱਚ ਵੀ ਅੱਜ ਕੱਲ੍ਹ ਤੁਹਾਨੂੰ ਥੋੜ੍ਹੇ ਜਿਹੇ ਔਖੇ ਕੁਐਸਚਨ, ਮੋਲਡ ਕੀਤੇ ਹੋਏ ਕੁਐਸਚਨ ਵੇਖਣ ਨੂੰ ਮਿਲਦੇ ਆ, ਸਟੇਟਮੈਂਟ ਬੇਸਡ ਹੁੰਦੇ ਆ। ਸੋ ਜੇਕਰ ਤੁਸੀਂ ਆਪਦਾ ਦਿਮਾਗ ਲਗਾਓਗੇ, ਕਨਸੈਪਟ ਤੇ ਕਲੈਰਿਟੀ ਹੈਗੀ ਆ ਪ੍ਰੋਪਰ, ਫਿਰ ਤੁਸੀਂ ਆਪਦੇ ਸੀਟੈਟ ਦੇ ਪੇਪਰ ਨੂੰ ਕਲੀਅਰ ਕਰ ਸਕਦੇ ਹੋ ਐਂਡ ਉਸ ਅਕੋਰਡਿੰਗ ਹੀ ਤੁਸੀਂ ਆਪਦੇ ਅਗਲੇ ਐਗਜ਼ਾਮ ਦੀ ਤਿਆਰੀ ਵਧੀਆ ਤਰੀਕੇ ਨਾਲ ਕਰੋਗੇ ਤਾਂ ਅਗਲੇ ਐਗਜ਼ਾਮ ਵੀ ਜ਼ਰੂਰ ਕਲੀਅਰ ਹੋਣਗੇ। ਸੋ ਦੋਸਤੋ, ਮੈਂ ਉਮੀਦ ਤਾਂ ਇਹੀ ਕਰੂੰਗਾ ਵੀਡੀਓ ਤੁਹਾਨੂੰ ਹੈਲਪਫੁਲ ਜ਼ਰੂਰ ਲੱਗੀ ਹੋਊਗੀ। ਜੇਕਰ ਵੀਡੀਓ ਹੈਲਪਫੁਲ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਐਂਡ ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਸਵਾਲ ਨੂੰ ਤੁਸੀਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। Thank you so much for watching. God bless you all.